ਜਿਹੜਾ ਆਪਾਂ ਸ਼ਬਦ ਪੜ੍ਹਿਆ ਗੁਰੂ ਸਾਹਿਬ ਦੀ ਕਿਰਪਾ ਸਦਕਾ, ਇਹਦੇ ਵਿੱਚ ਸਮਝਾਉਣਾ ਕਰਦੇ ਨੇ ਸਤਿਗੁਰੂ। ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿੰਦੇ, ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਜਦੋਂ ਆਪਾਂ ਗੁਰੂ ਨੂੰ ਸੁਣਿਆ ਹੀ ਨਹੀਂ ਜਾਂ ਗੁਰੂ ਨੂੰ ਦੇਖਿਆ ਹੀ ਨਹੀਂ, ਉਹਦੇ ਬਾਰੇ ਗੱਲਾਂ ਕਰਨੀਆਂ ਜਾਂ ਕਹਿਣਾ, ਮਹਾਰਾਜ ਕਹਿੰਦੇ ਬੇਅਰਥ ਆ। ਪਹਿਲਾਂ ਤੂੰ ਦੇਖ ਤੇ ਉਹਨੂੰ ਸੁਣ। ਪਹਿਲਾਂ ਸੁਣਨਾ, ਫਿਰ ਦੇਖਣਾ, ਫਿਰ ਉਹਦੇ ਬਾਰੇ ਕਿਹਾ ਜਾ ਸਕਦਾ। ਜਿਹੜੀ ਚੀਜ਼ ਆਪਾਂ ਕਹਿੰਦੇ ਹਾਂ, ਆਮ ਆਪਾਂ ਗੱਲ ਕਰਦੇ ਨੇ ਵੀ ਮੈਂ ਤਾਂ ਦੇਖੀ ਭਾਲੀ ਨਹੀਂ ਭਾਈ, ਜਿਹੜੀ ਆਪਾਂ ਦੇਖੀ ਆ, ਭਾਲੀ ਆ, ਸੁਣੀ ਆ, ਉਹਦੇ ਬਾਰੇ ਆਪਾਂ ਜਦੋਂ ਗੱਲ ਕਰਾਂਗੇ ਤਾਂ ਫਿਰ ਆਪਣੇ ਅੰਦਰ ਕੌਨਫੀਡੈਂਸ ਹੁੰਦਾ ਵੀ ਹਾਂ, ਇਹ ਸੱਚ ਆ। ਸਤਿਗੁਰੂ ਸਮਝਾਉਂਦੇ ਨੇ, ਗਉੜੀ ਗੁਆਰੇਰੀ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਆ, ਗਉੜੀ ਰਾਗ ਅੰਦਰ। ਮਹਾਰਾਜ ਕਹਿੰਦੇ, ਹਉਮੈ ਕਰਤਿਆਂ ਨਾ ਸੁਖ ਹੋਏ। ਜੇ ਤੂੰ ਸੱਜਣਾ ਆਪਦੇ ਹੰਕਾਰ ਮਾਣ ਵਿੱਚ ਹੀ ਰਹਿਣਾ ਸਦਾ, ਤਾਂ ਤੈਨੂੰ ਸੁੱਖ ਪ੍ਰਾਪਤ ਨਹੀਂ ਹੋਣਾ। ਮਹਾਰਾਜ ਕਹਿੰਦੇ, ਹਉਮੈ ਕਰਤਿਆਂ ਨਾ ਸੁਖ ਹੋਏ, ਮਨਮਤ ਝੂਠੀ ਸਾਚਾ ਸੋਏ। ਜਿਹੜੀ ਤੇਰੇ ਮਨ ਦੀ ਮੱਤ ਆ ਵੀ ਆਪਣੀ ਤੂੰ ਸਿਆਣਪ ਵਰਤਦਾ ਸਾਰੇ ਥਾਵਾਂ ਤੇ, ਮਹਾਰਾਜ ਕਹਿੰਦੇ ਝੂਠੀ ਆ। ਸਾਚਾ ਸੋਏ, ਉਹ ਪ੍ਰਭੂ ਪਰਮਾਤਮਾ ਸੱਚਾ ਹੈ, ਉਹਦਾ ਗਿਆਨ ਸੱਚਾ ਹੈ, ਉਹ ਹਰ ਥਾਂ ਤੇ ਸੱਚਾ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਦੁਬਾਰੇ ਫੇਰ ਰਿਪੀਟ ਕਰਦਾ ਜੀ, ਹਉਮੈ ਕਰਤਿਆਂ ਨਾ ਸੁਖ ਹੋਏ। ਆਪਣੇ ਮਨ ਦੀ ਅਗਵਾਈ ਵਿੱਚ ਰਹਿ ਕੇ ਹਰ ਵੇਲੇ ਆਪਣੇ ਹੀ ਵਡੱਪਣ ਤੇ ਸੁੱਖ ਦੀਆਂ ਗੱਲਾਂ ਕਰਦਿਆਂ ਸੁੱਖ ਨਹੀਂ ਮਿਲਦਾ, ਮਹਾਰਾਜ ਕਹਿੰਦੇ। ਅਗਲੇ ਬੰਦ 'ਚ, ਮਨ ਮਤ ਝੂਠੀ ਸੱਚਾ ਸੋਏ। ਜਿਹੜੀ ਮਨ ਦੀ ਸਿਆਣਪ ਆ, ਨਾਸਵੰਤ ਪਦਾਰਥਾਂ ਵਿੱਚ ਜੋੜਦੀ ਹੈ। ਜਿਹੜੀ ਮਨਮਤ ਆ ਨਾ ਆਪਣੀ, ਆਪਣੀ ਸਿਆਣਪ ਆਪਣੀ, ਇਹ ਆਪਾਂ ਨੂੰ ਮਨਮਤ ਪਦਾਰਥਾਂ ਵਿੱਚ, ਨਾਸਵੰਤ ਪਦਾਰਥਾਂ ਵਿੱਚ, ਜਿਹੜੇ ਨਾਸ ਹੋ ਜਾਣੇ ਨੇ, ਉਹਨਾਂ ਵਿੱਚ ਹੀ ਜੋੜਦੀ ਆ ਜਿਹੜੀ ਆਪਦੀ ਮੱਤ ਆ। ਜਿਹੜੀ ਗੁਰੂ ਦੀ ਮੱਤ ਆ, ਉਹ ਅਕਾਲ ਪੁਰਖ ਵਾਹਿਗੁਰੂ ਨਾਲ ਜੋੜੇਗੀ। ਮਹਾਰਾਜ ਕਹਿੰਦੇ ਆ, ਲਿਖਿਆ ਜੀ, ਮਨ ਮਤ ਝੂਠੀ ਸੱਚਾ ਸੋਏ। ਮਨ ਦੀ ਸਿਆਣਪ ਨਾਸਵੰਤ ਪਦਾਰਥਾਂ ਵਿੱਚ ਜੋੜਦੀ ਹੈ। ਉਹ ਪਰਮਾਤਮਾ ਸਦਾ ਥਿਰ ਰਹਿਣ ਵਾਲਾ ਹੈ ਤੇ ਸੁੱਖਾਂ ਦਾ ਸੋਮਾ ਹੈ। ਮਨ ਮਤ ਤੇ ਪਰਮਾਤਮਾ ਦਾ ਸੁਭਾਅ ਵੱਖ-ਵੱਖ ਹੈ, ਦੋਹਾਂ ਦਾ ਮੇਲ ਨਹੀਂ ਹੋ ਸਕਦਾ। ਇਹ ਤਾਂ ਆਮ ਗੱਲ ਆ, ਆਪਾਂ ਨੂੰ ਪਤਾ ਹੀ ਆ। ਜੇ ਘਰ ਦੇ ਜੀਅ ਆਪਾਂ, ਇੱਕ ਟੱਬਰ ਦੇ ਜੀਅ ਆ ਪੰਜ ਸੱਤ, ਉਹਨਾਂ ਦੇ ਵਿੱਚ ਦੋ ਜੀਆਂ ਦੇ ਸੁਭਾਅ ਨਹੀਂ ਰਲਦੇ, ਤਾਂ ਇੱਕ ਮਿੱਕ ਥੋੜ੍ਹੀ ਹੋ ਸਕਦੇ ਆ ਉਹ।
ਫਰਕ ਰਹੇਗਾ ਨਾ, ਬੋਲ ਬਾਣੀ 'ਚ ਫਰਕ ਰਹੇਗਾ, ਕਾਰੋ ਵਿਹਾਰ 'ਚ ਫਰਕ ਰਹੇਗਾ। ਇਸੇ ਤਰ੍ਹਾਂ ਹੀ ਮਹਾਰਾਜ ਸਮਝਾਉਂਦੇ ਨੇ ਵੀ ਜਦੋਂ ਤੂੰ ਆਪਣੀ ਮਨਮਤ ਚੱਕੀ ਫਿਰੇਗਾ ਭਾਈ, ਫੇਰ ਪ੍ਰਮਾਤਮਾ ਦੇ ਨਾਲ ਤੇਰਾ ਮੇਲ ਨਹੀਂ ਹੋਣਾ, ਦੋਵਾਂ ਦੇ ਵਿੱਚ ਫਰਕ ਰਹੇਗਾ ਫਿਰ। ਸਗਲ ਬਿਗੂਤੇ ਭਾਵੇ ਦੋਏ। ਸੁੱਖ ਕਿੱਥੋਂ ਆਵੇ ਜਿਨ੍ਹਾਂ ਨੂੰ ਨਾਮ ਵਿਸਾਰ ਕੇ ਮੇਰ ਤੇਰ ਚੰਗੀ ਲੱਗਦੀ ਹੈ। ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰਤਾ ਮਹਾਰਾਜ ਕਹਿੰਦੇ, ਗੁਰੂ ਦਾ ਗਿਆਨ ਛੱਡਤਾ ਤੂੰ, ਤੇ ਮੇਰ ਤੇਰ ਤੈਨੂੰ ਚੰਗੀ ਲੱਗਦੀ ਹੈ, ਹੈ ਨਾ? ਮੇਰ ਤੇਰ ਚੰਗੀ ਲੱਗਦੀ ਹੈ, ਉਹ ਸਾਰੇ ਖੁਆਰ ਹੀ ਹੁੰਦੇ ਹਨ। ਖੱਜਲ ਖੁਆਰੀ ਜਿਹਨੂੰ ਕਹਿੰਦੇ ਆਪਾਂ, ਖੱਜਲ ਖੁਆਰੀ ਓ ਮਿਲਦੀ ਆ ਫਿਰ ਉਹਨੂੰ। ਜੇ ਗੁਰੂ ਦੇ ਗਿਆਨ ਨਾਲ ਜੁੜ ਗਿਆ, ਪ੍ਰਭੂ ਪਰਮਾਤਮਾ ਨਾਲ ਜੁੜ ਗਿਆ, ਫਿਰ ਤੇਰੀ ਚੜ੍ਹਦੀ ਕਲਾ ਹੋਏਗੀ, ਤਨ ਪੱਖੋਂ ਵੀ, ਮਨ ਪੱਖੋਂ ਵੀ। ਤੇ ਜਿਹੜੇ ਆਪਦੇ ਹੁੰਦੇ ਨੇ, ਉਹ ਨਿੰਦਦੇ ਹੀ ਹੁੰਦੇ ਆ। ਉਹ ਤਾਂ ਕਹਿੰਦੇ ਤੂੰ ਵੱਡਾ ਗਿਆਨੀ ਬਣ ਗਿਆ, ਤੈਨੂੰ ਅਕਲ ਨਹੀਂ ਹੈ, ਊਂ ਤੂੰ ਬਾਣੀ ਪੜ੍ਹਦਾ, ਉਹ ਕਹਿੰਦੇ ਹੁੰਦੇ ਆ। ਪਰ ਗੁਰੂ ਜਾਣਦਾ ਅੰਦਰ ਦੀ ਅਵਸਥਾ ਇਨਸਾਨ ਦੇ ਕੀ ਬਣ ਜਾਂਦੀ ਹੈ ਜਦੋਂ ਗੁਰੂ ਦਾ ਗਿਆਨ ਹੁੰਦਾ, ਉਹ ਪਰਮਾਤਮਾ ਜਾਣਦਾ ਜਾਂ ਉਹ ਇਨਸਾਨ ਜਾਣਦਾ ਹੁੰਦਾ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਕਮਾਵੇ ਧੁਰ ਲਿਖਿਆ ਹੋਏ। ਮਹਾਰਾਜ ਕਹਿੰਦੇ, ਪਰ ਜੀਵ ਦੇ ਕੀ ਵੱਸ, ਕੀਤੇ ਕਰਮਾਂ ਅਨੁਸਾਰ ਜੀਵ ਦੇ ਮੱਥੇ ਉੱਤੇ ਜੋ ਧੁਰੋਂ ਲੇਖ ਲਿਖਿਆ ਹੁੰਦਾ ਹੈ, ਉਸੇ ਦੇ ਅਨੁਸਾਰ ਇੱਥੇ ਕਮਾਈ ਕਰਦਾ ਹੈ। ਨਾਮ ਸਿਮਰਨ ਛੱਡ ਕੇ ਨਾਸਵੰਤ ਪਦਾਰਥਾਂ ਵਿੱਚੋਂ ਸੁੱਖ ਲੱਭਣ ਦੇ ਵਿਅਰਥ ਯਤਨ ਕਰਦਾ ਹੈ। ਜਿਹੜੇ ਨਾਸਵੰਤ ਹੋ ਜਾਣੇ ਨਾ ਪਦਾਰਥ, ਪਹਿਲਾਂ ਵਾਲੇ ਸਭ ਪੰਕਤੀ 'ਚ ਵੀ ਦੱਸਤਾ ਮਹਾਰਾਜ ਨੇ, ਹੁਣ ਵਾਲੀ ਵਿੱਚ ਵੀ, ਨਾਸਵੰਤ ਪਦਾਰਥਾਂ ਨੂੰ ਲੱਭਣ ਵਿੱਚ ਯਤਨ ਕਰਦਾ ਹੈ, ਪਰ ਉਹ ਬੇਅਰਥੇ ਨੇ, ਉਹ ਛੱਡ ਕੇ ਚਲੇ ਜਾਣਾ ਇਨਸਾਨ ਨੇ, ਜਾਂ ਉਹ ਖੁੱਸ ਜਾਣੇ ਨੇ ਜਾਂ ਖੋਹੇ ਜਾਣਗੇ। ਖੋਹਣੇ ਕਿਹਨੇ? ਆਪਦਿਆਂ ਨੇ। ਵੀ ਚੱਲ ਬਾਪੂ ਬੇਬੇ ਹੋ ਪਾਸੇ ਹੁਣ, ਅਸੀਂ ਇਹਨਾਂ ਦੇ ਮਾਲਕ ਆਂ, ਅਸੀਂ ਸੰਭਾਲਾਂਗੇ। ਹੁੰਦਾ ਨਾ, ਜ਼ਮੀਨ ਜਾਇਦਾਦ ਦੀ ਖਾਤਰ, ਬੈਂਕ ਬੈਲੈਂਸ ਦੀ ਖਾਤਰ ਇਨਸਾਨ ਪਿਓ ਦਾ ਵੀ ਕਤਲ ਕਰ ਦਿੰਦਾ, ਭਰਾ ਦਾ ਵੀ ਕਤਲ ਕਰ ਦਿੰਦਾ। ਇਹ ਆਪਾਂ ਨੂੰ ਖਬਰਾਂ ਦੇਖਣ ਨੂੰ ਮਿਲ ਜਾਂਦੀਆਂ ਜੀ ਆਮ ਹੀ। ਮਹਾਰਾਜ ਕਹਿੰਦੇ ਨਾ, ਪਰ ਜੀਵ ਦੇ ਕੀ ਵੱਸ ਹੈ, ਕੀਤੇ ਕਰਮਾਂ ਅਨੁਸਾਰ ਜੀਵ ਦੇ ਮੱਥੇ ਉੱਤੇ ਜੋ ਧੁਰੋਂ ਲੇਖ ਲਿਖਿਆ ਜਾਂਦਾ ਹੈ, ਉਸੇ ਦੇ ਅਨੁਸਾਰ ਇੱਥੇ ਕਮਾਈ ਕਰਦਾ ਹੈ। ਧੁਰੋਂ ਜਿਹੜਾ ਕਰਮ ਲਿਖਿਆ ਜਾਂਦਾ, ਕੀ ਲਿਖਿਆ ਜਾਂਦਾ?
ਧੁਰੋਂ ਕਿਹੜੇ ਉਹ ਇੱਥੇ ਗੁਰਬਾਣੀ ਮੰਨਦੀ ਆ ਵੀ ਇਸੇ ਜਨਮ ਦੇ ਵਿੱਚ ਹੀ ਤੂੰ ਜਿਹੜਾ ਕਰਮ ਕਰਦਾ ਇਨਸਾਨ, ਤੇਰੀ ਉਹੋ ਜਿਹੀ ਮੱਤ ਹੋ ਜਾਂਦੀ, ਉਹੋ ਜਿਹੀ ਬੁੱਧੀ ਹੋ ਜਾਂਦੀ ਆ। ਜਿਹੋ ਜਿਹੀ ਤੂੰ ਸੰਗਤ ਵਿੱਚ ਪੈ ਗਿਆ, ਸੰਗਤ ਦੇ ਵਿੱਚ ਹੀ ਰੰਗ ਲੱਗਦਾ, ਜੈਸੀ ਸੰਗਤ ਵੈਸੀ ਰੰਗਤ। ਜਿਹੋ ਜਿਹੀ ਤੂੰ ਸੰਗਤ ਵਿੱਚ ਆ, ਉਹੋ ਜਿਹੀ ਰੰਗਤ ਲੱਗਣੀ ਆ। ਚੋਰਾਂ ਦੀ ਸੰਗਤ ਵਿੱਚ ਤਾਂ ਤੂੰ ਚੋਰ ਬਣ ਜਾਣਾ, ਜੁਆਰੀਆਂ ਦੀ ਸੰਗਤ ਵਿੱਚ ਤਾਂ ਤੂੰ ਜੁਆਰੀ ਬਣ ਜਾਣਾ, ਸ਼ਰਾਬੀਆਂ ਦੀ ਸੰਗਤ ਆ ਤੇਰੀ ਤਾਂ ਤੂੰ ਸ਼ਰਾਬੀ ਬਣ ਜਾਣਾ। ਗੁਰੂ ਦੀ ਸੰਗਤ ਕਰੇਗਾ ਤਾਂ ਗੁਰੂ ਵਰਗਾ ਹੀ ਹੋ ਜਾਏਗਾ ਭਾਈ। ਇਹ ਧੁਰੋਂ ਲਿਖੇ ਲੇਖ ਕਿਹੜੇ ਨੇ? ਜਿਹੜੇ ਅਸੀਂ ਕਰਮ ਕਰਦੇ ਨੇ ਵਾਤਾਵਰਨ ਦੇ ਵਿੱਚ, ਜੋ ਹੁਣ ਕਰਮ ਕਰਦੇ ਹਾਂ। ਆਪਾਂ ਗੱਲ ਸਮਝ ਲਈ ਨਾ ਵੀ ਜਿਹੋ ਜਿਹਾ ਕਰਮ ਕਰਦੇ ਹਾਂ। ਹੁਣ ਚਲੋ ਆਪਾਂ ਭੈਣ ਭਾਈ ਜਿੰਨੇ ਬੈਠੇ ਹਾਂ ਇੱਥੇ ਗੁਰੂ ਦੀ ਹਜ਼ੂਰੀ 'ਚ, ਇਹ ਆਪਣਾ ਇੱਕ ਚੰਗਾ ਕਰਮ ਆ। ਗੁਰੂ ਦੀ ਗੱਲ ਕੋਈ ਪੱਲੇ ਕੰਨ 'ਚ ਪੈ ਗਈ, ਹਿਰਦੇ ਘਰ ਵਿੱਚ ਵਸ ਗਈ, ਤਾਂ ਜੀਵਨ ਤੇਰਾ ਗੁਰੂ ਵੱਲ ਨੂੰ ਤੁਰ ਪੈਣਾ। ਠੀਕ ਆ ਜੀ, ਪ੍ਰੈਕਟੀਕਲ ਵੀ ਆ, ਵਾਹਿਗੁਰੂ ਦੀ ਕਿਰਪਾ ਨਾਲ ਹੁੰਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਐਸਾ ਜੱਗ ਦੇਖਿਆ ਜੁਆਰੀ। ਮਹਾਰਾਜ ਕਹਿੰਦੇ ਇਹੋ ਜਿਹਾ ਐਸਾ ਜੱਗ ਮੈਂ ਦੇਖਿਆ, ਜੁਆਰੀ ਆ ਜੱਗ, ਜੁਆਰੀ, ਜੂਏਬਾਜ਼। ਐਸਾ ਜੱਗ ਦੇਖਿਆ ਜੁਆਰੀ, ਸਭ ਸੁਖ ਮੰਗੇ ਨਾਮ ਵਿਸਾਰੀ। ਮਹਾਰਾਜ ਕਹਿੰਦੇ ਐਸਾ ਜੁਆਰੀਆ ਜੱਗ ਹੈ, ਮੈਂ ਵੇਖਿਆ ਜਗਤ ਦੇ ਵਿੱਚ, ਮੈਂ ਵੇਖਿਆ ਹੈ ਕਿ ਜਗਤ ਜੂਏ ਦੀ ਖੇਡ ਖੇਡਦਾ ਹੈ। ਸਭ ਸੁੱਖ ਮੰਗੇ ਨਾਮ ਵਿਸਾਰੀ। ਮਹਾਰਾਜ ਕਹਿੰਦੇ ਅਜਿਹੀ ਖੇਡ ਖੇਡਦਾ ਹੈ ਕਿ ਸੁੱਖ ਤਾਂ ਸਾਰੇ ਹੀ ਮੰਗਦਾ ਹੈ, ਪਰ ਜਿਸ ਨਾਮ ਤੋਂ ਸੁੱਖ ਮਿਲਦੇ ਹਨ, ਉਸ ਨਾਮ ਨੂੰ ਵਿਸਾਰੀ ਬੈਠਾ ਹੈ। ਉਹਨੂੰ ਨਹੀਂ ਯਾਦ ਕਰਦਾ ਜਿਹੜਾ ਸੁੱਖ ਦੇ ਰਿਹਾ। ਸੁੱਖ ਮੰਗਦਾ ਸਾਰੇ ਹੀ ਮਨੁੱਖ। ਸਭ ਸੁੱਖ ਮੰਗੇ ਨਾਮ ਵਿਸਾਰੀ। ਮਹਾਰਾਜ ਕਹਿੰਦੇ ਸੁੱਖ ਸਾਰੇ ਮੰਗਦਾ ਤੇ ਨਾਮ ਨੂੰ ਵਿਸਾਰੀ ਬੈਠਾ। ਨਾਮ ਨਹੀਂ ਮੰਗਦਾ ਮਹਾਰਾਜ ਦਾ, ਗੁਰੂ ਤੋਂ ਨਾਮ ਨਹੀਂ ਮੰਗਦਾ। ਅਜਿਹੀ ਖੇਡ ਖੇਡਦਾ ਹੈ ਕਿ ਸੁੱਖ ਤਾਂ ਸਾਰੇ ਹੀ ਮੰਗਦਾ ਹੈ, ਪਰ ਜਿਸ ਨਾਮ ਤੋਂ ਸੁੱਖ ਮਿਲਦੇ ਹਨ, ਉਸ ਨਾਮ ਨੂੰ ਵਿਸਾਰਿਆ ਹੈ, ਵਿਸਾਰ ਰਿਹਾ ਹੈ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਅਦਿਸ਼ਟ ਦਿਸੈ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਪਰਮਾਤਮਾ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ, ਆਹ ਅਸਥੂਲ ਅੱਖਾਂ ਨਾਲ ਨਹੀਂ ਜੀ ਦਿਸਦਾ ਪਰਮਾਤਮਾ। ਮਹਾਰਾਜ ਕਹਿੰਦੇ ਪਰਮਾਤਮਾ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ, ਜੇ ਅੱਖੀਂ ਦਿਸੇ ਤਾਂ ਹੀ ਉਸ ਨੂੰ ਮਿਲਣ ਦੀ ਖਿੱਚ ਪੈਦਾ ਹੋਵੇ।
ਦੇਖੋ ਜੀ, ਧਿਆਨ ਦੇਣਾ ਹੀ ਆ ਗੱਲ 'ਚ, ਇਸ 'ਚ ਧਿਆਨ ਦੇਣਾ। ਪਰਮਾਤਮਾ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ। ਮਹਾਰਾਜ ਕਹਿੰਦੇ ਜੇ ਅੱਖੀਂ ਦਿਸੇ ਤਾਂ ਹੀ ਉਸ ਨੂੰ ਮਿਲਣ ਦੀ ਖਿੱਚ ਪੈਦਾ ਹੋਵੇ ਤੇ ਉਸ ਦਾ ਨਾਮ ਲੈਣ ਨੂੰ ਚਿੱਤ ਕਰੇ। ਜਿਵੇਂ ਹੁਣ ਆਪਾਂ ਬਾਹਰੀ ਧਾਰਨਾ ਲਈਏ, ਕੋਈ ਆਪਾਂ ਚੰਗੀ ਚੀਜ਼ ਦੇਖੀ ਆ, ਚਲ ਚੰਗੇ ਇਨਸਾਨ ਨੂੰ ਹੀ ਆਪਾਂ ਮਿਲੇ ਆ, ਚੰਗੇ ਖਿਆਲਾਂ ਵਾਲੇ ਨੂੰ, ਗਿਆਨਵਾਨ ਨੂੰ ਮਿਲ ਪਏ, ਆਪਾਂ ਉਹਨਾਂ ਨੂੰ ਅੱਖੀਂ ਦੇਖ ਲਿਆ ਤੇ ਆਪਾਂ ਉਹਨਾਂ ਦਾ ਨਾਮ ਵੀ ਲੈਂਦੇ ਹਾਂ, ਪ੍ਰਚਾਰਕਾਂ ਦਾ ਨਾਂ ਲੈ ਲੈਂਦੇ ਹਾਂ, ਜਿਹੜੇ ਚੱਲ ਤੱਤ ਗੁਰਮਤਿ 'ਤੇ ਗੱਲ ਕਰਦੇ ਆਪਾਂ ਉਹਨਾਂ ਦਾ ਨਾਂ ਲੈਂਦੇ ਹਾਂ, ਕਿਉਂਕਿ ਉਹ ਦੇਖੇ ਹੁੰਦੇ ਆ, ਸੁਣੇ ਹੁੰਦੇ ਆ ਉਹਨਾਂ ਨੂੰ ਆਪਾਂ ਯਾਦ ਵੀ ਕਰਦੇ ਹਾਂ, ਉਹਨਾਂ ਦਾ ਨਾਂ ਲੈਣ ਨੂੰ ਵੀ ਜੀਅ ਕਰਦਾ, ਕਰਦੇ ਆ ਨਾ ਆਪਾਂ, ਜਿਹੜੇ ਦੇਖੀ ਭਾਲੀ ਆ ਚੀਜ਼। ਪਰ ਇਹ ਇਹਨਾਂ ਅੱਖਾਂ ਨਾਲ ਦਿਖਦਾ ਨਹੀਂ। ਮਹਾਰਾਜ ਅਕਾਲ ਪੁਰਖ ਵਾਹਿਗੁਰੂ ਗੱਲ ਦੱਸਦੇ ਨੇ ਸਤਿਗੁਰੂ ਅੱਗੇ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਅੱਖੀਂ ਦਿਸਣ ਤੋਂ ਬਿਨਾਂ ਉਸ ਦੇ ਦੀਦਾਰ ਦੀ ਖਿੱਚ ਨਹੀਂ ਬਣਦੀ ਤੇ ਤਾਂਘ ਨਾਲ ਉਸ ਦਾ ਨਾਮ ਲਿਆ ਨਹੀਂ ਜਾ ਸਕਦਾ। ਖਿੱਚ ਬਣੀ ਰਹਿੰਦੀ ਹੈ ਦਿਸਦੇ ਪਦਾਰਥਾਂ ਨਾਲ। ਆ ਗਈ ਗੱਲ ਸਮਝ 'ਚ? ਵੀ ਜਿਹੜੇ ਦਿਸਦੇ ਆ ਨਾ ਪਦਾਰਥ ਆਪਾਂ ਨੂੰ, ਕੋਠੀ ਦਿਸ ਗਈ, ਕਾਰ ਦਿਸਦੀ ਆ, ਬੈਂਕ ਬੈਲੈਂਸ ਦਿਸਦਾ, ਧੀਆਂ ਪੁੱਤਰ ਦਿਸਦੇ ਨੇ, ਇਹਨਾਂ ਵਾਸਤੇ ਖਿੱਚ ਬਣੀ ਰਹਿੰਦੀ ਆ। ਉਹ ਪ੍ਰਭੂ ਪਰਮਾਤਮਾ ਇਹਨਾਂ ਅੱਖਾਂ ਨਾਲ ਦਿਖਦਾ ਨਹੀਂ, ਉਹਦੇ ਵਾਸਤੇ ਖਿੱਚ ਨਹੀਂ ਬਣਦੀ। ਬਣੇਗੀ, ਦੱਸਣਗੇ ਸਤਿਗੁਰੂ ਅੱਗੇ। ਗੁਰਮੁਖ ਦੀਸੈ ਸਹਿਜ ਸੁਭਾਏ, ਸੇਵਾ ਸੁਰਤ ਏਕ ਲਿਵ ਲਾਏ। ਹੁਣ ਗੱਲ ਧਿਆਨ ਨਾਲ ਸੁਣਿਓ ਜੀ। ਇਹ ਮਹਾਰਾਜ ਕਹਿੰਦੇ ਗੁਰੂ ਦੇ ਸਨਮੁਖ ਰਿਹਾਂ ਮਨੁੱਖ ਦਾ ਮਨ ਦਿਸਦੇ ਪਦਾਰਥਾਂ ਵੱਲੋਂ ਹਟ ਕੇ ਅਡੋਲਤਾ ਵਿੱਚ ਟਿਕਦਾ ਹੈ, ਪ੍ਰਭੂ ਪ੍ਰੇਮ ਵਿੱਚ ਲੀਨ ਹੁੰਦਾ ਹੈ। ਗੁਰੂ ਦੇ ਸਨਮੁਖ ਰਿਹਾਂ ਇਹ ਬਿਰਤੀ ਬਣਦੀ ਆ, ਫਿਰ ਰਹਿੰਦੇ ਹੋਏ ਪਦਾਰਥਾਂ ਵਿੱਚੋਂ ਸੁਰਤ ਹਟ ਜਾਂਦੀ ਆ। ਜਿਹੜੇ ਪਦਾਰਥ ਆ ਦੁਨਿਆਵੀ, ਇੱਧਰੋਂ ਸੁਰਤ ਹਟ ਜਾਂਦੀ ਆ, ਫਿਰ ਪ੍ਰਭੂ ਪਰਮਾਤਮਾ ਵੱਲ ਸੁਰਤ ਜੁੜ ਜਾਂਦੀ ਆ। ਜਦੋਂ ਸਨਮੁਖ ਰਹਾਂਗੇ, ਗੁਰੂ ਦੇ ਕਹਿਣੇ ਵਿੱਚ ਰਵਾਂਗੇ, ਕਹਿਣ ਦਾ ਭਾਵ ਆ ਅਸਲ ਵਿੱਚ ਵੀ ਗੁਰੂ ਦੀ ਗੱਲ ਮੰਨਦੇ ਰਹਾਂਗੇ, ਗੁਰੂ ਦੇ ਕਹਿਣੇ ਵਿੱਚ ਰਹਾਂਗੇ, ਸਾਡੀ ਬੋਲਬਾਣੀ ਵਧੀਆ ਹੋਏਗੀ, ਸਾਡਾ ਕਾਰੋ ਵਿਹਾਰ ਚੰਗਾ ਹੋਏਗਾ, ਸੱਚਾ ਸੁੱਚਾ, ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਵੱਲ ਧਿਆਨ ਹੋਏਗਾ ਸਾਡਾ, ਕਰਦੇ ਰਹਾਂਗੇ ਤੇ ਗੁਰੂ ਦੀ ਗੱਲ ਮੰਨਦੇ ਰਹਾਂਗੇ। ਫੇਰ ਮਹਾਰਾਜ ਕਹਿੰਦੇ ਨੇ ਗੁਰੂ ਦੇ ਸਨਮੁਖ ਰਿਹਾਂ ਮਨੁੱਖ ਦਾ ਮਨ ਦਿਸਦੇ ਪਦਾਰਥਾਂ ਵੱਲੋਂ ਹਟ ਕੇ ਅਡੋਲਤਾ ਵਿੱਚ ਟਿਕ ਜਾਂਦਾ ਹੈ। ਫਿਰ ਡੋਲਦਾ ਨਹੀਂ ਪਦਾਰਥਾਂ ਦੇ ਵਿੱਚ, ਪ੍ਰਭੂ ਪ੍ਰੇਮ ਵਿੱਚ ਲੀਨ ਹੁੰਦਾ ਹੈ ਤੇ ਇਸ ਤਰ੍ਹਾਂ ਅੰਤਰ ਆਤਮੇ ਉਹ ਪ੍ਰਭੂ ਦਿਸ ਪੈਂਦਾ ਹੈ। ਫਿਰ ਤੇਰੇ ਅੰਦਰ ਤੇਰੇ ਆਤਮਾ ਨੂੰ ਦਿਸ ਪਏਗਾ ਉਹ।
ਅੰਦਰੋਂ ਦੀਦਾਰ ਹੋਣਗੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਦੇ। ਫਿਰ ਦੁਨੀਆ ਵਿੱਚ ਵਿਚਰਦਾ ਕੁਦਰਤ ਦੇ ਵਿੱਚੋਂ ਵੀ ਤੈਨੂੰ ਦਿਸੇਗਾ ਅਕਾਲ ਪੁਰਖ ਵਾਹਿਗੁਰੂ। ਕਿਵੇਂ ਦਿਸੇਗਾ? ਫਿਰ ਉਹ ਰੱਬ ਦੀ ਯਾਦ ਆਏਗੀ ਵੀ ਇਹ ਵੀ ਰੱਬ ਦਾ ਜੀਅ ਆ, ਇਹਨੂੰ ਵੀ ਪ੍ਰਭੂ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਜੀਣ ਵਾਸਤੇ। ਫਿਰ ਉਹ ਕਿਸੇ ਨੂੰ ਪਰੇਸ਼ਾਨ ਜਾਂ ਤੰਗ ਪਰੇਸ਼ਾਨ ਨਹੀਂ ਕਰੇਗਾ। ਅੱਗੇ, ਸੇਵਾ ਸੁਰਤ ਏਕ ਲਿਵ ਲਾਏ। ਗੁਰੂ ਦੇ ਸਨਮੁਖ ਮਨੁੱਖ ਦੀ ਸੁਰਤ ਗੁਰੂ ਦੀ ਦੱਸੀ ਸੇਵਾ ਵਿੱਚ ਜੁੜਦੀ ਹੈ, ਉਸ ਦੀ ਲਿਵ ਇੱਕ ਪਰਮਾਤਮਾ ਵਿੱਚ ਲੱਗਦੀ ਹੈ। ਇੱਕੋ ਪਰਮਾਤਮਾ ਦੇ ਨਾਲ ਫਿਰ ਧਿਆਨ ਲੱਗਦਾ, ਫਿਰ ਉਹਦਾ ਦਰ ਦਰ ਤੇ ਭਟਕਣਾ ਵੀ ਹਟ ਜਾਂਦਾ। ਇੱਧਰ ਜਾ ਵੜਿਆ ਕਿਤੇ, ਉੱਧਰ ਜਾ ਵੜਿਆ ਕਿਤੇ, ਇੱਥੇ ਜਾ ਵੜਿਆ, ਤੁਰਿਆ ਹੀ ਰਹਿੰਦਾ ਇਨਸਾਨ। ਫਿਰ ਉਹ ਵੀ ਹਟ ਜਾਏਗੀ। ਫਿਰ ਧਿਆਨ ਗੁਰੂ ਦੀ ਗੱਲ ਵੱਲ ਰਹੇਗਾ, ਗੁਰੂ ਦੇ ਬਚਨਾਂ ਵੱਲ ਧਿਆਨ ਰਹੇਗਾ। ਜਦੋਂ ਗੁਰੂ ਦੇ ਬਚਨਾਂ ਵੱਲ ਧਿਆਨ ਰਹੇਗਾ, ਜਿਵੇਂ ਆਪਾਂ ਭੂਮੀਏ ਦੀ ਸਾਖੀ ਸੁਣਦੇ ਹੁੰਦੇ ਹਾਂ, ਫਿਰ ਭਾਈ ਜਦੋਂ ਗੁਰੂ ਦੇ ਬਚਨਾਂ ਵੱਲ ਹੀ ਧਿਆਨ ਹੋਇਆ, ਫਿਰ ਜੀਵਨ ਬਦਲ ਜਾਣਾ। ਜੀਵਨ ਬਦਲਦੀ ਆ ਗੁਰਬਾਣੀ। ਵੀ ਮਨੁੱਖਾ, ਮਨੁੱਖਾ ਜੀਵਨ ਜੀ, ਨਹੀਂ ਤਾਂ ਮਨੁੱਖ ਹੁੰਦਿਆਂ ਹੋਇਆਂ ਵੀ ਪਸ਼ੂਆਂ ਪੰਛੀਆਂ ਵਾਲਾ ਜੀਵਨ ਜੀ ਜਾਂਦਾ ਇਨਸਾਨ। ਜੂਨੀਆਂ ਵਿੱਚ ਪਿਆ ਰਹਿੰਦਾ 84 ਦੇ ਗੇੜ ਵਿੱਚ। ਮਨੁੱਖੇ ਜਨਮ ਵਿੱਚ ਰਹਿੰਦਾ ਹੋਇਆ ਹੀ ਮਨੁੱਖ, ਭੈਣਾ ਤੇ ਭਾਈ, ਇਹ 84 'ਚ ਪਿਆ ਰਹਿੰਦਾ, 84 ਦੇ ਗੇੜ ਵਿੱਚ। ਲਾਲਚ ਵੱਸ ਹੋ ਕੇ ਕੁੱਤਾ ਬਣ ਗਿਆ, ਗੰਦਗੀ 'ਚ ਮੂੰਹ ਮਾਰਦਾ, ਸੂਰ ਦੀ ਜੂਨੀ ਭੋਗਦਾ, ਹੰਕਾਰੀ ਹੋ ਕੇ ਬਘਿਆੜ ਬਣਿਆ ਰਹਿੰਦਾ। ਠੀਕ ਹੈ ਜੀ, ਜਿੱਥੋਂ ਕਿਤੇ ਡਰ ਹੈ, ਉੱਥੇ ਚੂਹਾ ਬਣ ਜਾਂਦਾ। ਇਸ ਤਰ੍ਹਾਂ ਨਾਲ 84 ਦੇ ਗੇੜ ਵਿੱਚ ਮਨੁੱਖ ਪਿਆ ਰਹਿੰਦਾ। ਜਦੋਂ ਗੁਰੂ ਦੇ ਸਨਮੁਖ ਹੋ ਰਹਿੰਦੇ ਆ, ਸਨਮੁਖ ਹੋਇਆ, ਗੁਰੂ ਦੇ ਕਹਿਣੇ ਵਿੱਚ ਜੀਵਨ ਹੋਇਆ, ਫਿਰ ਮਹਾਰਾਜ ਨੇ ਦੱਸਿਆ ਵੀ ਇੱਕ ਪਰਮਾਤਮਾ ਵਿੱਚ ਲੱਗਦੀ ਹੈ, ਫਿਰ ਉਸ ਦੀ ਲਿਵ ਇੱਕ ਪਰਮਾਤਮਾ ਵਿੱਚ ਲੱਗਦੀ ਹੈ। ਸੁਖ ਮੰਗਤ ਦੁਖ ਆਗਲ ਹੋਏ। ਅਗਲਾ ਬੰਦ, ਸੁਖ ਮੰਗਤ ਦੁਖ ਆਗਲ ਹੋਏ। ਪ੍ਰਭੂ ਦਾ ਨਾਮ ਵਿਸਾਰ ਕੇ ਸੁੱਖ ਮੰਗਿਆਂ ਸਗੋਂ ਬਹੁਤਾ ਦੁੱਖ ਵੱਧਦਾ ਹੈ। ਜੇ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਚੇਤੇ ਆ ਭਾਈ, ਫਿਰ ਤਾਂ ਸੁੱਖ ਆਪੇ ਹੀ ਮਿਲਦੇ ਨੇ, ਆਪੇ ਹੀ ਦੇ ਰਿਹਾ ਤੇ ਮਿਲਦਾ ਵੀ ਆ। ਤੇ ਜਦੋਂ ਤੋਂ ਮਹਾਰਾਜ ਕਹਿੰਦੇ ਨਾਮ ਨੂੰ ਵਿਸਾਰਤਾ, ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰ ਕੇ ਸੁੱਖ ਮੰਗਿਆ, ਸਗੋਂ ਬਹੁਤਾ ਦੁੱਖ ਮਿਲਦਾ ਹੈ। ਇਹ ਵੀ ਗੱਲ ਧਿਆਨ 'ਚ ਰੱਖਣ ਵਾਲੀ ਆ ਵੀ ਭਾਈ ਜੇ ਰੱਬ ਦੇ ਨਾਮ ਦੇ ਨਾਲ ਜੁੜਿਆ ਹੋਇਆ, ਫਿਰ ਤਾਂ ਸੁੱਖ ਮੰਗਣ ਦੀ ਲੋੜ ਹੀ ਨਹੀਂ, ਫਿਰ ਤਾਂ ਸੁੱਖ ਹੀ ਸੁੱਖ ਆ। ਦੁੱਖ ਨਾਹੀ ਸੁੱਖ ਹੀ ਹੈ। ਫਿਰ ਇਸ ਤਰ੍ਹਾਂ ਵੀ ਪੰਕਤੀ ਹੈ। ਤੇ ਜੇ ਤੂੰ ਨਾਮ ਵਿਸਾਰਿਆ ਹੋਇਆ, ਮੰਗਦਾ ਸੁੱਖਾਂ ਦੇ ਖਜ਼ਾਨੇ ਆ, ਤੇ ਫਿਰ ਭਾਈ ਤੈਨੂੰ ਬਹੁਤਾ ਦੁੱਖ ਲੱਗੇਗਾ, ਵਧੇਗਾ ਦੁੱਖ। ਫਿਰ ਮਹਾਰਾਜ ਕਹਿੰਦੇ, ਸਗਲ ਵਿਕਾਰੀ ਹਾਰ ਪਰੋਏ। ਮਹਾਰਾਜ ਕਹਿੰਦੇ ਨਾ, ਕਿਉਂਕਿ ਮਨੁੱਖ ਸਾਰੇ ਵਿਕਾਰਾਂ ਦਾ ਹਾਰ ਪਰੋ ਕੇ ਆਪਣੇ ਗਲ ਵਿੱਚ ਪਾ ਲੈਂਦਾ ਹੈ। ਏਕ ਬਿਨਾ ਝੂਠੇ ਮੁਕਤ ਨਾ ਹੋਏ। ਨਾਸਵੰਤ ਪਦਾਰਥਾਂ ਦੇ ਮੋਹ ਵਿੱਚ ਫਸੇ ਹੋਏ ਨੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਦੁੱਖਾਂ ਤੇ ਵਿਕਾਰਾਂ ਤੋਂ ਖਲਾਸੀ ਹਾਸਲ ਨਹੀਂ ਹੁੰਦੀ। ਦੁੱਖਾਂ ਵਿਕਾਰਾਂ ਤੋਂ ਖਹਿੜਾ ਨਹੀਂ ਛੁੱਟਦਾ ਉਸ ਮਨੁੱਖ ਦਾ। ਕਦੋਂ? ਏਕ ਬਿਨਾ ਝੂਠੇ ਮੁਕਤ ਨਾ ਹੋਏ। ਇੱਕ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਅਸੀਂ ਝੂਠਾਂ ਤੋਂ ਮੁਕਤ ਨਹੀਂ ਹੋ ਸਕਦੇ, ਵਿਕਾਰਾਂ ਤੋਂ ਅਸੀਂ ਮੁਕਤ ਨਹੀਂ ਹੋ ਸਕਦੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਰ ਕਰ ਕਰਤਾ ਦੇਖੇ ਸੋਏ, ਤ੍ਰਿਸ਼ਨਾ ਅਗਨ ਸ਼ਬਦ ਬੁਝਾਏ। ਇਹ ਅਗਲਾ ਬੰਦ ਆ ਜੀ, ਜਿਹੜਾ ਕਰ ਕਰ ਕਰਤਾ ਦੇਖੇ ਸੋਏ। ਮਹਾਰਾਜ ਕਹਿੰਦੇ ਪ੍ਰਭੂ ਦੀ ਇਉਂ ਹੀ ਰਜ਼ਾ ਹੈ, ਉਹ ਕਰਤਾਰ ਆਪ ਹੀ ਸਭ ਕੁਝ ਕਰਕੇ ਆਪ ਹੀ ਇਸ ਖੇਡ ਨੂੰ ਵੇਖ ਰਿਹਾ ਹੈ। ਪ੍ਰਭੂ ਪਰਮਾਤਮਾ ਆਪਣੀ ਰਚਨਾ ਰਚ ਕੇ ਕੁਦਰਤ ਦੇ ਵਿੱਚ ਆਪ ਹੀ ਖੇਡ ਖੇਡ ਰਿਹਾ ਤੇ ਆਪ ਹੀ ਵੇਖ ਰਿਹਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਤ੍ਰਿਸ਼ਨਾ ਅਗਨ ਸ਼ਬਦ ਬੁਝਾਏ, ਦੂਜਾ ਭਰਮ ਸਹਿਜ ਸੁਭਾਏ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਾਉਂਦਾ ਹੈ, ਫਿਰ ਦੂਜਾ ਭਰਮ ਸਹਿਜ ਸੁਭਾਏ। ਮਹਾਰਾਜ ਕਹਿੰਦੇ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਉਸ ਦੀ ਮਾਇਕ ਪਦਾਰਥਾਂ ਵੱਲ ਦੀ ਭਟਕਣਾ ਮੁੱਕ ਜਾਂਦੀ ਹੈ। ਮਾਇਕ ਪਦਾਰਥ ਜਿਹੜੇ ਆ, ਆਪਣੇ ਵਾਲੀ ਭਾਸ਼ਾ 'ਚ ਸਮਝ ਲੈਂਦੇ ਆ ਵੀ ਆਹ ਧਨ ਪਦਾਰਥ, ਜਾਇਦਾਦਾਂ, ਠੀਕ ਆ ਜੀ, ਸੁੱਖ ਸਹੂਲਤਾਂ। ਫਿਰ ਉੱਧਰੋਂ ਮਹਾਰਾਜ ਕਹਿੰਦੇ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਉਸ ਦੀ ਮਾਇਕ ਪਦਾਰਥਾਂ ਵੱਲ ਦੀ ਭਟਕਣਾ ਮੁੱਕ ਜਾਂਦੀ ਆ, ਤ੍ਰਿਸ਼ਨਾ ਖਤਮ। ਫਿਰ ਤੜਫ ਨਹੀਂ ਰਹਿੰਦਾ, ਭਟਕਦਾ ਨਹੀਂ ਹੈ ਵੀ ਆਹ ਵੀ ਹੋ ਜੇ, ਉਹ ਵੀ ਹੋ ਜੇ, ਆਹ ਵੀ ਹੋ ਜੇ, ਭਟਕਣਾ ਵਿੱਚ ਹੀ ਜੀਵਨ ਲੰਘੀ ਜਾ ਰਿਹਾ। ਫਿਰ ਇੱਧਰੋਂ ਮਹਾਰਾਜ ਕਹਿੰਦੇ ਉਹਦੀ ਖਲਾਸੀ ਹੋ ਜਾਂਦੀ ਹੈ, ਮੁਕਤ ਹੋ ਜਾਂਦਾ ਇੱਥੋਂ। ਐਂ ਮੁਕਤ ਹੋਣਾ ਵਾ ਜੀ, ਕੋਈ ਸਰੀਰ ਛੱਡਣ ਤੋਂ ਬਾਅਦ ਨਹੀਂ ਮੁਕਤ ਹੁੰਦਾ। ਉਹ ਤਾਂ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਨੇ ਕੀ ਪਤਾ ਕਿਹੜੀ ਜੂਨੀ 'ਚ ਤੋਰਤਾ ਤੈਨੂੰ ਫਿਰ। ਇਸ ਜੀਵ ਆਤਮਾ ਨੂੰ ਖਬਰਾਂ ਕਿਹੜੇ ਸਰੀਰ 'ਚ ਫਿੱਟ ਕਰਤਾ ਪਰਮਾਤਮਾ ਨੇ ਫਿਰ। ਇਹ ਤਾਂ ਜੀਂਦੇ ਜੀ ਮੁਕਤ ਹੋਣਾ ਭਾਈ ਆ ਜੋ ਦੱਸ ਰਹੀ ਹੈ ਗੁਰਬਾਣੀ।
ਦੂਜਾ ਭਰਮ ਸਹਿਜ ਸੁਭਾਏ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਉਸ ਦੀ ਮਾਇਕ ਪਦਾਰਥਾਂ ਵੱਲ ਦੀ ਭਟਕਣਾ ਮੁੱਕ ਜਾਂਦੀ ਹੈ। ਇਹ ਮੁਕਤੀ ਹੈ, ਇਹੀ ਮੁਕਤੀ ਹੈ ਭਾਈ। ਸਰੀਰ ਛੱਡਣ ਤੋਂ ਬਾਅਦ ਨਹੀਂ ਮੁਕਤੀ ਦਾ ਕੋਈ ਮਤਲਬ। ਉਹ ਤਾਂ ਮਹਾਰਾਜ ਨੇ ਦੱਸਤਾ ਵੀ ਪਤਾ ਨਹੀਂ ਕਿੱਥੇ ਜਾ ਕੇ ਸਮਾਉਂਦੀ ਹੈ ਜੀਵ ਆਤਮਾ, ਕਿੱਥੇ ਪ੍ਰਮਾਤਮਾ ਇਹਨੂੰ ਭੇਜਦਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਗੁਰਮਤਿ ਨਾਮ ਹਿਰਦੈ ਵਸਾਏ, ਸਾਚੀ ਬਾਣੀ ਹਰ ਗੁਣ ਗਾਏ। ਮਹਾਰਾਜ ਕਹਿੰਦੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਉਹ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਕਿਹੜਾ? ਜਿਹੜਾ ਸਾਚੀ ਬਾਣੀ ਹਰ ਗੁਣ ਗਾਏ, ਜਿਹੜਾ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦੀ ਰਾਹੀਂ ਉਹ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਨਾਮ ਬਾਣੀ ਸੁਣਨ ਵਾਲੇ ਦੇ ਤੇ ਗਾਉਣ ਵਾਲੇ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ, ਖੁਸ਼ੀਆਂ ਹੀ ਖੁਸ਼ੀਆਂ। ਤਨ ਮੈਂ ਸਾਚੇ ਗੁਰਮੁਖ ਭਾਉ। ਉਂਝ ਤਾਂ ਹਰੇਕ ਸਰੀਰ ਵਿੱਚ ਸਦਾ ਥਿਰ ਪ੍ਰਭੂ ਵਸਦਾ ਹੈ, ਪਰ ਗੁਰੂ ਦੀ ਸ਼ਰਨ ਪਿਆਂ ਹੀ ਉਸ ਦੇ ਨਾਲ ਪ੍ਰੇਮ ਜਾਗਦਾ ਹੈ। ਵਸਦਾ ਹਰੇਕ ਦੇ ਅੰਦਰ ਹੀ ਹੈ, ਕਣ ਕਣ ਵਿੱਚ ਵਸਦਾ, ਰਮਿਆ ਹੋਇਆ। ਰਾਮ ਰਾਮ ਜਿਹਨੂੰ ਕਹਿੰਦੇ ਆ, ਉਹ ਰਮੇ ਹੋਏ ਤੋਂ ਭਾਵ ਆ ਕਣ ਕਣ ਵਿੱਚ ਵਸਦਾ। ਮਹਾਰਾਜ ਨੇ ਇੱਥੇ ਦੱਸਤਾ, ਉਂਝ ਤਾਂ ਹਰੇਕ ਸਰੀਰ ਵਿੱਚ ਸਦਾ ਥਿਰ ਪ੍ਰਭੂ ਵਸਦਾ ਹੈ, ਪਰ ਦਾ ਮਤਲਬ ਸਮਝਣਾ ਆਪਾਂ, ਪਰ ਕਲੀਅਰ ਕਰਦੇ ਆ ਗੁਰੂ ਸਾਹਿਬ ਇੱਥੇ। ਪਰ ਗੁਰੂ ਦੀ ਸ਼ਰਨ ਪਿਆਂ ਹੀ ਉਸ ਦੇ ਨਾਲ ਪ੍ਰੇਮ ਜਾਗਦਾ ਹੈ। ਜਦੋਂ ਗੁਰੂ ਦੀ ਸ਼ਰਨ ਪਵਾਂਗੇ ਨਾ, ਗੁਰੂ ਦੇ ਕਹਿਣੇ ਮੁਤਾਬਕ ਹੋਵੇਗਾ ਜੀਵਨ ਆਪਣਾ, ਤਾਂ ਫੇਰ ਸਾਡੇ ਅੰਦਰ ਉਸ ਦੇ ਨਾਲ ਪ੍ਰੇਮ ਜਾਗਦਾ ਹੈ, ਉਹਦੇ ਨਾਲ ਪ੍ਰੇਮ ਪੈਂਦਾ ਹੈ ਤੇ ਫੇਰ ਤੇ ਮਨੁੱਖ ਨਾਮ ਸਿਮਰਦਾ ਹੈ, ਫੇਰ ਨਾਮ ਸਿਮਰਦਾ ਮਨੁੱਖ ਜਦੋਂ ਪ੍ਰੇਮ ਪੈਂਦਾ। ਜਿਹਦੇ ਨਾਲ ਪ੍ਰੇਮ ਹੁੰਦਾ ਉਹਦੇ ਹੀ ਗੁਣ ਗਾਉਂਦਾ ਨਾ ਇਨਸਾਨ। ਜੇ ਆਪਾਂ ਬਾਹਰੀ ਧਾਰਨਾ ਲਈਏ, ਆਪਣੀ ਰਿਸ਼ਤੇਦਾਰੀ ਆ, ਕੋਈ ਭੈਣ ਭਰਾ ਸਕਾ ਸੰਬੰਧੀ ਆ ਆਪਣਾ, ਜਿਹਦੇ ਨਾਲ ਪਿਆਰ ਆ, ਫਿਰ ਉਹਦੇ ਗੁਣ ਗਾਉਂਦਾ ਵੀ ਉਹ ਬੰਦਾ ਬਹੁਤ ਵਧੀਆ ਯਾਰ, ਆਪਣੇ ਕੰਮ ਆਉਂਦਾ, ਜਿੱਥੇ ਬਾਜ ਮਾਰੀਏ ਖੜ੍ਹਦਾ, ਗਾਉਂਦਾ ਨਾ ਗੁਣ ਜਦੋਂ ਪ੍ਰੇਮ ਬਣ ਜਾਂਦਾ। ਇਸੇ ਤਰ੍ਹਾਂ ਹੀ ਜਦੋਂ ਭਾਈ ਗੁਰੂ ਨਾਲ ਤੇਰਾ ਪ੍ਰੇਮ ਬਣ ਗਿਆ ਨਾ, ਫੇਰ ਤੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏਂਗਾ, ਫੇਰ ਉਹਦਾ ਤੂੰ ਸਿਮਰਨ ਕਰੇਂਗਾ। ਇਹਦੇ ਨਾਲ ਪਿਆਰ ਬਣਾ ਪਹਿਲਾਂ, ਛੱਡ ਪਾਸੇ ਆਸੇ ਵਾਲੇ ਪਿਆਰ ਹੋਰ ਜਿਹੜੇ ਤੇਰੇ ਬਣਾਏ ਹੋਏ ਨੇ। ਦੁਨਿਆਵੀ ਨਹੀਂ ਵੀ ਭੈਣ ਭਰਾਵਾਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਜਾਂ ਸਕੀ ਸੰਬੰਧੀਆਂ ਦਾ ਪਿਆਰ ਛੱਡਣਾ ਨਹੀਂ, ਉਹ ਤਾਂ ਆਪਾਂ ਮਿਲਣਾ ਵਰਤਣਾ ਹੀ ਆ। ਹੋਰ ਜਿਹੜਾ ਕਿਸੇ ਕਬਰਾਂ ਨਾਲ, ਬਾਬਿਆਂ ਨਾਲ, ਜੰਡਾਂ ਨਾਲ, ਪੀਰਾਂ ਦੀਆਂ ਕਬਰਾਂ 'ਤੇ ਜਾਣਾ, ਠੀਕ ਆ, ਰੱਬ ਦੇ ਪਿਆਰੇ ਬਥੇਰੇ ਨੇ, ਹੋਏ ਨੇ ਰੱਬ ਦੇ ਪਿਆਰੇ, ਇਹ ਨਹੀਂ ਗੱਲ ਵੀ ਨਹੀਂ ਹੈ।
ਰੱਬ ਦੇ ਪਿਆਰੇ ਬਥੇਰੇ ਹੋਏ ਨੇ, ਰੱਬ ਦੇ ਪਿਆਰਿਆਂ ਦੀ ਬਾਣੀ ਆ। ਰੱਬ ਦੇ ਪਿਆਰੇ ਹੀ ਚਰਖੜੀਆਂ ਤੇ ਚੜ੍ਹ ਗਏ, ਰੱਬ ਦੇ ਪਿਆਰਿਆਂ ਨੇ ਬੰਦ ਬੰਦ ਕਟਵਾ ਲਏ, ਰੱਬ ਦੇ ਪਿਆਰਿਆਂ ਨੇ ਖੋਪਰ ਉਤਰਵਾ ਲਏ। ਇਹ ਨਹੀਂ ਗੱਲ, ਰੱਬ ਦੇ ਪਿਆਰੇ ਹੈ, ਉਹਨਾਂ ਦਾ ਸਤਿਕਾਰ ਅਸੀਂ ਕਰਦੇ ਹਾਂ, ਉਹਨਾਂ ਦੇ ਨਿਵ ਨਿਵ ਲਾਗੇ ਪਾਏ ਜੀਉ, ਜੋ ਗੁਰ ਦੀਸੀ ਸਿੱਖੜਾ ਮੈਂ ਨਿਵ ਨਿਵ ਲਾਗੂੰ ਪਾਏ ਜੀਉ ਦਾ ਭਾਵ ਆ ਉਹਨਾਂ ਦਾ ਸਤਿਕਾਰ ਕਰਨਾ। ਪਰ ਜੇ ਹੁਣ ਆਪਾਂ ਮਤਲਬ ਆ ਵੀ ਭਾਈ ਜੰਡ ਨੂੰ ਤੇਲ ਪਾਉਣ ਦਾ ਤਾਂ ਕੋਈ ਫਾਇਦਾ ਨਹੀਂ, ਠੀਕ ਹੈ। ਇਹਨਾਂ ਵੱਲੋਂ ਪਿਆਰ ਤੋੜ ਕੇ ਤੂੰ ਗੁਰੂ ਸ਼ਬਦ ਨਾਲ ਪਿਆਰ ਪਾ ਲਾ, ਫੇਰ ਤੇਰਾ ਪ੍ਰੇਮ ਪੈ ਜਾਏਗਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਫੇਰ ਅੰਦਰੋਂ ਧੁਨ ਸ਼ੁਰੂ ਹੋਣੀ ਹੈ। ਇਹ ਦੱਸਿਆ ਮਹਾਰਾਜ ਨੇ, ਮੈਂ ਕੋਲੋਂ ਨਹੀਂ ਕੁਛ ਵੀ ਕਿਹਾ ਜੀ। ਉਂਝ ਤਾਂ ਹਰੇਕ ਸਰੀਰ ਵਿੱਚ ਸਦਾ ਥਿਰ ਪ੍ਰਭੂ ਵਸਦਾ ਹੈ, ਪਰ ਗੁਰੂ ਦੀ ਸ਼ਰਨ ਪਿਆਂ ਹੀ, ਪਿਆਂ ਹੀ, ਆ ਪਰ ਵਾਲਾ ਕਿ ਨਹੀਂ ਕਰਨਾ, ਕਲੀਅਰ ਕਰਨਾ, ਕਰਦੇ ਆ ਨਾ ਗੁਰੂ ਸਾਹਿਬ, ਪਰ ਗੁਰੂ ਦੀ ਸ਼ਰਨ ਪਿਆਂ ਹੀ ਉਸ ਦੇ ਨਾਲ ਪ੍ਰੇਮ ਜਾਗਦਾ ਹੈ ਤੇ ਮਨੁੱਖ ਨਾਮ ਸਿਮਰਦਾ ਹੈ। ਪਾ ਲਓ ਭਾਈ ਪ੍ਰੇਮ ਗੁਰੂ ਦੀ ਬਾਣੀ ਨਾਲ, ਗੁਰੂ ਨਾਲ ਜੁੜ ਜਗੇ, ਫਿਰ ਉਹ ਪ੍ਰਭੂ ਪਰਮਾਤਮਾ ਦਾ ਸਿਮਰਨ ਚਲਾ ਦੇਗਾ ਸਾਡੇ ਅੰਦਰ। ਐਂ ਕਹਿ ਦਿੰਦੇ ਹੁਣ ਆਪਾਂ ਇੱਥੇ। ਅੱਗੇ ਮਹਾਰਾਜ ਕਹਿੰਦੇ ਨੇ, ਨਾਮ ਬਿਨਾ ਨਾਹੀ ਨਿਜ ਠਾਉ, ਪ੍ਰੇਮ ਪਰੈਣ ਪ੍ਰੀਤਮ ਰਾਉ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾ ਮਨ ਇੱਕ ਟਿਕਾਣੇ ਉੱਤੇ ਆ ਹੀ ਨਹੀਂ ਸਕਦਾ, ਆ ਹੀ ਨਹੀਂ ਸਕਦਾ। ਮਹਾਰਾਜ ਨੇ ਦਾਅਵੇ ਨਾਲ ਕਿਹਾ ਇਹ ਵੀ ਨਾਮ ਤੋਂ ਬਿਨਾ ਮਨ ਇੱਕ ਟਿਕਾਣੇ ਤੇ ਨਹੀਂ ਆ ਸਕਦਾ, ਭਟਕਦਾ ਹੀ ਰਹੇਗਾ ਜਦੋਂ ਨਾਮ ਨਾ ਹੋਇਆ ਗੁਰੂ ਦਾ। ਨਾਮ ਤੋਂ ਬਿਨਾ ਮਹਾਰਾਜ ਕਹਿੰਦੇ ਮਨ ਇੱਕ ਟਿਕਾਣੇ ਉੱਤੇ ਆ ਨਹੀਂ ਸਕਦਾ। ਕਦੋਂ ਆਏਗਾ ਮਹਾਰਾਜ? ਪ੍ਰੇਮ ਰਸਾਇਣ ਪ੍ਰੇਮ ਪਰੈਣ ਪ੍ਰੀਤਮ ਰਾਉ। ਮਹਾਰਾਜ ਕਹਿੰਦੇ ਪ੍ਰੀਤਮ ਪ੍ਰਭੂ ਵੀ ਪ੍ਰੇਮ ਦੇ ਅਧੀਨ ਹੈ।